ਡੱਲੇਵਾਲ ਸਾਹਿਬ, ਅੱਜ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਡੀਸੀ ਸਾਹਿਬ ਨੂੰ?
ਦੇਖੋ, ਅੱਜ ਕੱਲੇ ਡੀਸੀ ਦਫ਼ਤਰ ਪਟਿਆਲਾ ਆਪਣੇ ਇੱਥੇ ਅੰਮ੍ਰਿਤਸਰ ਦੇ ਧਰਨਾ ਨਹੀਂ ਹੈ, ਅੱਜ ਪੂਰੇ ਭਾਰਤ ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਮੂਹਰੇ ਧਰਨਾ ਹੈ। ਆਪਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਮੰਗਾਂ ਸੀ, ਉਹਨਾਂ ਨੂੰ ਲੈ ਕੇ ਹੜ੍ਹਾਂ ਨੇ ਮਾਰਿਆ ਲੋਕਾਂ ਨੂੰ, ਔਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਸਰਕਾਰ ਨੇ ਕਿਸਾਨਾਂ ਦੀ ਕੋਈ ਬਾਂਹ ਫੜਨ ਦੀ ਗੱਲ ਨਹੀਂ ਕੀਤੀ। ਕਿਸਾਨਾਂ ਨੂੰ ਮੁਆਵਜ਼ਾ ਕਿੰਨਾ ਚਾਹੀਦਾ, ਅਸੀਂ ਮੰਗ ਪੱਤਰ 'ਚ ਲਿਖਿਆ ਹੈ ਕਿ ਜਿਹੜੇ ਕਿਸਾਨਾਂ ਦੀ ਫਸਲ ਮਰੀ ਹੈ ਉਹਨਾਂ ਨੂੰ 1 ਲੱਖ ਰੁਪਈਆ ਘੱਟੋ ਘੱਟ ਫਸਲ ਦਾ ਮੁਆਵਜ਼ਾ, ਔਰ 1 ਲੱਖ ਰੁਪਈਆ ਹੀ ਉਹਨੂੰ ਜਿਹੜੇ ਕਿਸਾਨਾਂ ਦੇ ਖੇਤ 'ਚ ਰੇਤਾ ਭਰ ਗਿਆ ਉਹਨੂੰ ਰੇਤੇ ਤੋਂ ਬਾਹਰ ਕੱਢਣ ਲਈ, ਔਰ ਜਿਹੜੇ ਲੋਕਾਂ ਦੇ ਮਕਾਨ ਢਹਿ ਗਏ ਉਹ ਘੱਟੋ ਘੱਟ 10 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ, ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਆ ਉਹਨਾਂ ਵਿਅਕਤੀਆਂ ਨੂੰ ਘੱਟੋ ਘੱਟ 25 ਲੱਖ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪਸ਼ੂ ਮਰੇ ਨੇ, ਲੱਖ ਲੱਖ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਸ ਗੱਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪਰਾਲੀ ਦੇ ਸਬੰਧ 'ਚ ਕਿਸਾਨਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਕੀਤੀ ਜਾਂਦੀ ਹੈ, ਅਗਰ ਇਹ ਗੱਲ ਆਉਂਦੀ ਹੈ ਤਾਂ ਤੁਸੀਂ ਅੰਦਾਜ਼ਾ ਲਾਇਓ ਕਿ ਕਿਸਾਨਾਂ ਦੇ ਪੱਖ 'ਚ ਬਹੁਤ ਕੁਝ ਪਿਆ ਹੈ। ਜਿਹੜਾ ਕੁਝ ਕਿਸਾਨਾਂ ਦੇ ਪੱਖ 'ਚ ਪਿਆ ਹੈ ਉਹਨੂੰ ਤੇ ਮਤਲਬ ਵਰਤਿਆ ਹੀ ਨਹੀਂ ਜਾਂਦਾ ਔਰ ਕਿਸਾਨ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ। ਤੇ ਇਹ ਜਿਹੜੇ ਪੱਖ ਨੇ, ਕਿਸਾਨ ਦੇ ਕੋਈ ਪੱਖ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ। ਔਰ ਇਹ ਤੋਂ ਵੀ ਗਾਹਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੈ ਕੇ ਅਸੀਂ ਅੱਜ ਇੱਥੇ ਆਏ ਹਾਂ, ਜਿਵੇਂ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਜਿਹਦੇ ਲਈ ਅਸੀਂ ਇੱਥੇ ਪਹੁੰਚੇ ਹਾਂ। ਸੋ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਖਰੀਦ ਦਾ ਮੁੱਦਾ ਜਿਹੜਾ ਅੱਜ ਵੱਡੀ ਪੱਧਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਉੱਭਰਿਆ ਹੋਇਆ ਹੈ, ਲੁੱਟਿਆ ਜਾ ਰਿਹਾ ਕਿਸਾਨਾਂ ਨੂੰ। ਤੇ ਪਤਾ ਲੱਗਿਆ ਲੋਕਾਂ ਤੋਂ ਕਿ ਪਿਛਲੇ ਲੰਬੇ ਸਮੇਂ ਤੋਂ ਕਦੇ ਖਰੀਦ ਏਜੰਸੀਆਂ ਮੰਡੀ 'ਚ ਖਰੀਦਣ ਹੀ ਨਹੀਂ ਆਈਆਂ।
ਮੁੱਖ ਮੰਤਰੀ ਸਾਹਿਬ ਆਉਂਦੇ ਨੇ ਅਜਨਾਲੇ ਵਿੱਚ, ਹਰ ਫਸਲ ਲੋਕਾਂ ਨੂੰ ਮੁਆਵਜ਼ਾ ਦੇ ਕੇ ਜਾਂਦੇ ਨੇ, ਇਹਦੇ ਬਾਰੇ ਤੁਹਾਡਾ ਕਹਿਣਾ?
ਮੈਂ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹਣਾ ਕਿ ਪਹਿਲੀ ਤਾਂ ਗੱਲ ਆ, ਕਿਸਾਨ ਤੇਰੇ ਨਾਲ ਗੱਲ ਕਰਨੀ ਚਾਹੁੰਦੇ ਆ, ਤੂੰ ਦੂਜਿਆਂ ਨੂੰ ਕਹਿੰਦਾ ਸੀਗਾ ਜਹਾਜ਼ ਤੇ ਚੜ੍ਹ ਕੇ ਮੁੜ ਜਾਂਦੇ ਆ, ਅੱਜ ਤੁਸੀਂ ਵੀ ਜਹਾਜ਼ ਤੇ ਉਸੇ ਤਰੀਕੇ ਨਾਲ ਚੜ੍ਹ ਕੇ ਮੁੜੇ ਹੋ। ਲੋਕਾਂ ਦੀ ਗੱਲ ਸੁਣਨ ਦੀ ਲੋੜ ਨਹੀਂ ਸਮਝੀ। ਆ ਬਿਲਕੁਲ ਅਜਨਾਲੇ ਦੀ ਵੱਟ ਦੇ ਨਾਲ, ਅੰਮ੍ਰਿਤਸਰ ਵੀ ਦੇ ਵਿੱਚ ਹੀ ਪੈਂਦਾ ਅਜਨਾਲਾ, ਇੱਥੇ ਕਿਸਾਨਾਂ ਨੂੰ ਲੁੱਟਿਆ ਗਿਆ, ਮੰਡੀਆਂ ਦੇ ਵਿੱਚ ਲੁੱਟਿਆ ਜਾ ਰਿਹਾ ਔਰ ਸਾਡੇ ਮੁੱਖ ਮੰਤਰੀ ਦਾ ਕੋਈ ਧਿਆਨ ਨਹੀਂ ਇਹਨਾਂ ਗੱਲਾਂ ਵੱਲ। ਧੰਨਵਾਦ।
ਸਾਡਾ ਜਿਹੜਾ ਇੱਥੇ ਅੱਜ ਧਰਨਾ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਆ ਜੀ, ਇਹ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਕਿਸਾਨਾਂ ਦੀ ਬਹੁਤ ਹੀ ਬੇਤਹਾਸ਼ਾ ਗਲਤ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਹੈ। ਨਮੀ ਦੇ ਨਾਂ ਦੇ ਉੱਤੇ ਕਿਸਾਨਾਂ ਦਾ ਕਦੀ ਮੌਕਚਰ ਚੈੱਕ ਨਹੀਂ ਕੀਤਾ ਗਿਆ ਉਹਨਾਂ ਦੇ ਝੋਨੇ ਦਾ। ਪੀਆਰ ਜਿਹੜੀ ਪਰਮਲ ਦਾ ਝੋਨਾ ਵਾ, ਉਹਨੂੰ ਹਮੇਸ਼ਾ ਹੀ ਪ੍ਰਾਈਵੇਟ ਪਲੇਅਰ ਜਿਹੜਾ ਉਹ ਲੁੱਟ ਕੇ ਖੜਦੇ ਆ ਤੇ ਫਿਰ ਸਾਰਾ ਸਰਕਾਰੀ ਖਰੀਦ ਚ ਪਾਉਂਦੇ ਆ। ਇਸ ਗੱਲ ਨੂੰ ਲੈ ਕੇ ਲੰਘੇ ਤਿੰਨਾਂ ਦਿਨਾਂ ਤੋਂ ਅਸੀਂ ਜਿਹੜਾ ਵਾ ਮੰਡੀ ਚੈਕਿੰਗ ਕੀਤੀ। ਮੰਡੀ ਦੇ ਵਿੱਚ ਸਾਰੀਆਂ ਢੇਰੀਆਂ ਜਿਹੜਾ ਵਾ 17 ਨਮੀ ਤੋਂ ਥੱਲੇ ਆਈਆਂ, ਪਰ ਇੱਕ ਵੀ ਢੇਰੀ ਸਰਕਾਰੀ ਖਰੀਦ 'ਚ ਨਹੀਂ ਪਈ ਅੱਜ ਤੱਕ। ਕਿਸਾਨਾਂ ਦੀ ਜਿਹੜੀ ਆ ਉਹ ਕਿਸੇ ਤਰ੍ਹਾਂ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ ਵੀ ਉਹਨਾਂ ਦੀ ਜ਼ਮੀਨ ਦਾ ਜਿਹੜਾ ਫਰਦ ਲੈਣੀ ਜਾਂ ਉਹਦੇ ਉੱਤੇ ਜਿਹੜਾ ਵਾ ਉਹ ਸਾਰਾ ਪਤਾ ਕਰਨਾ, ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਗੱਲਬਾਤ ਨਹੀਂ ਹੈ। ਜਿਹੜੇ ਕਿਸਾਨਾਂ ਦਾ ਅਸੀਂ ਸਰਕਾਰੀ ਰੇਟ 'ਚ ਪਵਾ ਕੇ ਆਏ ਆ, ਉਹਨਾਂ ਵੀ ਜਿਹੜਾ ਵਾ ਉਹਨਾਂ ਦਾ ਕੋਈ ਮੈਪ ਨਹੀਂ ਲਿਆ ਗਿਆ, ਕੋਈ ਕੁਝ ਨਹੀਂ ਆ, ਬਸ ਧੱਕੇਸ਼ਾਹੀ ਦੇ ਨਾਲ ਇੱਕ ਵਾਰੀ ਉਹਨੂੰ ਜਿਹੜਾ ਵਾ ਇੱਧਰ ਉੱਧਰ ਕਰਨ ਦਾ ਯਤਨ ਕੀਤਾ ਵਾ। ਸੋ ਉਹਦੇ ਸਬੰਧ ਵਿੱਚ ਅਸੀਂ ਇੱਥੇ ਬੈਠੇ ਹਾਂ ਵੀ ਜਿੰਨੇ ਵੀ ਇੰਸਪੈਕਟਰ ਵਾ ਜਾਂ ਜਿੰਨੇ ਵੀ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਜਾਂ ਸੈਕਟਰੀ ਆ, ਜਿਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਬਣਦੀ ਆ ਉਹ ਕਰੋ, ਨਹੀਂ ਤੇ ਫਿਰ ਸਾਡੇ ਵੱਲੋਂ ਸੰਘਰਸ਼ ਜਿਹੜਾ ਜਾਰੀ ਰਹੂਗਾ।